ਆ ਫੁੱਲ ਮਹਿੰਗੀ।
6500 ਰੁਪਏ ਲਾ ਛੱਡੇ ਆ ਸਵੇਰੇ ਸਵੇਰੇ।
ਐਦੋਂ ਬਾਅਦ ਐਦੋਂ ਮਹਿੰਗੀ ਕੋਈ ਨਹੀਂ ਆਉਂਦੀ।
ਐਦੂ ਮਹਿੰਗੀ ਕੋਈ ਨਹੀਂ ਲਾਸਟ ਵਾਲੀ ਲਿਆਂਦੀ ਆ ਜਿਹੜੀ ਦੁਕਾਨਦਾਰ ਕੋਲ ਪਈ ਸੀ ਉਹਦਾ ਕਹਿਣਾ ਕਹਿੰਦਾ ਬਈ ਸਾਰਿਆਂ ਤੋਂ ਮਹਿੰਗੀ ਚੀਜ਼ ਦੱਸ ਕਿਹੜੀ ਆ ਉਹ ਲੈਣੀ ਆ ਉਹ ਲੈ ਕੇ ਆਏ ਆ।
ਲਾਸਟ ਵਾਲੀ ਲਿਆਂਦੀ ਆ ਹਾਂ ਹਾਂ
ਹੈ ਅੱਜ ਡਰਿੱਲ ਦੇ ਪੈਸੇ ਲਾ ਤੇ। ਵੀ ਬਾਬੇ ਅੱਜ ਆਪਣੇ ਲਿਆਂਦੀ ਆ ਨਵੀਂ ਡਰਿੱਲ ਤੁਹਾਨੂੰ ਪਤਾ ਹੀ ਆ ਚੱਕ ਕੇ ਦਿਖਾਓ ਓਏ।
ਬਾਕੀ ਵੀਰੇ ਆਪਣੇ
ਤੜਕੀ ਐਮਡੀ ਸਾਹਿਬ ਨੇ ਸਰਵਾਤਾ ਵਿਦ ਹੈਮਰ ਵਿਦ ਨਾਟਕਾਸਨ ਵਾਲੀ ਸਾਰਾ ਕੁਝ ਆ।
ਹਾਂ ਵੀਰੇ ਸਭ ਕੁਛ ਹਾਂ ਕੰਪ ਆਹ ਦੇਖੋ ਆਹ ਦੇਖੋ ਲੈਣੀ ਤਾਂ ਆਹੀ ਲੈਣੀ ਹੈ ਨਹੀਂ ਤਾਂ ਲੈਣੀ ਹੀ ਨਹੀਂ।
ਕਹਿੰਦਾ ਲੈਣੀ ਵੀ ਕੰਪਨੀ ਦੀ ਐ ਅੜ ਗਿਆ ਜਟਬੈੜਾ ਹਾਂ ਜਟਬੈੜਾ ਆ- ਵਾਲੀ ਉਹਦੇ ਤੇ ਗਿਆ ਕਹਿੰਦਾ ਲੈਣੀ ਉਹ ਕੰਪਨੀ ਦੀ ਐ ਅਸੀਂ ਤਾਂ ਕੱਲ ਰਾਤ ਐਨਕਾਂ ਵੀ ਲਿਆਂਦੀ ਨੇ 1700 ਦੀਆਂ।
ਹੋਰ ਨਹੀਂ ਤਾਂ ਹੋਰ ਲੈਣੀ ਉਹ ਉਹ ਦਿਖਾਈਆਂ ਤੇ ਨਹੀਂ ਦਿਖਾਈਆਂ ਤੇ ਨਹੀਂ ਨਾ ਦਿਖਾਣੀ ਨਹੀਂ ਦਿਖਾਣੀ ਨਹੀਂ ਗਰਮੀ
ਉਹ ਗਰਮੀਆਂ ਚ ਜਿਹਦੇ ਨਾ ਨਾ ਉਹ ਉਹ ਅੱਗੇ ਆਉਣ ਵਾਲੇ ਟਾਈਮ 'ਚ ਲਾਇਆ ਕਰੂੰਗਾ। ਤੇ ਗਰਮੀਆਂ 'ਚ ਜੇ ਹੁਣ ਲਾ ਦੀ ਉਹ ਟੁੱਟੇ ਨਹੀਂ ਮੈਨੂੰ ਪਤਾ ਮੇਰੇ ਲੱਛਣ ਮਾੜੇ ਨੇ।
ਹਾਂ ਨਾਲੇ ਨਾਲ ਦੇ ਵੀ ਲੱਛਣ ਮਾੜੇ ਨਜ਼ਰਾਂ ਮਾਰ ਦਿੰਦੇ
ਹੋਰ ਕੋਈ ਚੱਕਰ ਨਹੀਂ ਹੈਗਾ ਹਾਂ ਕੋਈ ਨਜ਼ਰਾਂ ਮਾਰਨੀ ਲੋਕਾਂ ਦੀ ਆਹ ਹੈ ਇਹ ਯਾਰ ਇਹੀ ਗੱਲ ਨੇ ਕੀਲਤਾ ਹਨਾ ਹਾਂ ਇਹੀ ਗੱਲ ਇਹੀ ਗੱਲ ਨੇ ਕੀਲਤਾ।
ਇਹ ਹੈ ਨਾ ਕੋਈ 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 ਗੱਲ ਬੋਲਦਾ ਬਾਈ ਵਧੀਆ ਬੋਲਦਾ ਹਾਂ ਐਮਡੀ ਸਾਹਿਬ ਆ ਗਏ
ਐਮਡੀ ਸਾਹਿਬ ਉਹ ਨਿਕਲੇ। ਐਮਡੀ ਸਾਹਿਬ ਤੁਸੀਂ ਟਿਕੇ ਨਹੀਂ ਕਹਿੰਦੇ ਲੈਣੀ ਵੀ ਵਿਦ ਕੰਪਨੀ ਦੀ ਹੈ।
ਉਹ ਫਿਰ ਹੈਮਰ ਲੈਣੀ ਸੀ ਤਾਂ ਹੀ ਸਵਾਦ ਆ।
ਅੱਛਾ।
ਧੌਣ ਚ ਕਿੱਲਾ ਸੀ ਕੱਢਿਆ ਫਿਰ ਉਹ ਵੀ।
ਲੈ thank you ਬਾਕੀ ਨਜ਼ਰ ਨਾ ਲਾ ਦਿਓ ਮਾੜਾ ਉਜੂ
ਕਿਹਦੀ? ਆ ਤਾਂ ਦੱਸ ਦੇ। ਕਿਹਦੀ
ਉਹਨਾਂ ਦੀ ਹੁਣ ਤਾਂ ਛੱਡ ਹੀ ਨਹੀਂ ਸਕਦਾ।
ਕਹਦੇ ਕਿ ਕੋਈ ਦੇਵੀ ਦੇਵਤਾ ਨਾ ਛੱਡ ਦਿਓ ਭਾਈ ਬਣ ਕੇ। ਕਰਤਾ ਕਾ ਪੱਕਾ ਕੰਮ।
ਕਰਤਾ ਸੀ।
ਲੋ ਲੌਂਗਾ ਵਾਰ ਕੇ ਆਏ ਸਵੇਰੇ ਸਵੇਰੇ ਕਿਹਦੇ ਨਾਲ ਬਾ
ਬਸ ਠੀਕ ਓਕੇ ਇੰਨਾ ਇੰਨਾ ਕੁਝ ਨਹੀਂ ਦੱਸੀ ਤੁਹਾਨੂੰ ਬਸ।
ਹੁਣ ਤਾਂ ਚਾਹੇ ਬਾਬਰੀ ਛੱਡ ਦੇ।
ਲਓ ਵੀ ਬਾਬੇ ਇੱਥੋਂ ਕੰਮ ਨਿਬੇੜ ਕੇ ਹੁਣ ਆਪਾਂ ਜਾ ਰਹੇ ਹਾਂ ਫੈਕਟਰੀ ਤੇ ਹੁਣ ਤੁਹਾਨੂੰ ਫੈਕਟਰੀ 'ਚ ਜਾ ਕੇ ਮਿਲਾਂਗੇ ਤੇ ਉੱਥੇ ਗੱਲ ਕਰਾਂਗੇ। ਆਹ ਬੂਥਾ ਬਣਾ ਕੇ ਬਹਿ ਗਿਆ ਕਹਿੰਦਾ ਡਰਿੱਲ ਮੈਨੂੰ ਫੜਾਓ ਲੈ। ਜਵਾਕਾਂ ਤੋਂ ਵੀ ਵੱਧ ਗਿਆ ਬਾਬੇ। ਹੈਂ? ਇਹਨੂੰ ਸਮਝਾ ਦੇ। ਉੱਜੂ ਸਮਝਾ ਦੇ।
ਗਾਂਜਾ ਬ్రో ਗਾਂਜਾ ਬ్రో ਉਹ ਹੈ ਗਾਂਜਾ ਬ్రో
ਇਹਨੂੰ ਐਂ ਦੱਸੀ ਨੈਣਾ ਦੇਵੀ ਮਾਤਾ ਦੇ ਠੋਲੂ ਕਿਵੇਂ ਚੜਦੇ ਹੁੰਦੇ ਨੇ।
ਓਏ ਪੜਾਕ ਪੜਾਕ।
ਤੇ ਫੇਰ ਇਹਦੇ ਨਾਲ ਕੀ ਹੋਊਗਾ?
ਇਹ- ਇਹਦੇ ਵੀ ਪੜਾਕ ਪੜਾਕ।
ਠੀਕ ਹੈ ਠੀਕ ਹੈ ਚਲ ਆ ਫੈਕਟਰੀ ਜਾ ਕੇ ਮਿਲਦੇ ਆ ਚੱਲ ਛੱਡ।
ਮਾਸੀ ਵਾਲਾ ਫੈਟ ਦੇਣਾ। ਚੱਲ ਛੱਡ
ਰਹਿਣ ਦੇ ਮੈਂ ਨਾ ਵਿਵਾਦ ਬਣ ਜਾਣਗੇ ਸਾਰੀ ਉਮਰ YouTube ਤੇ ਪੈ ਜੂ ਇਹ ਗੱਲ। ਉਹ ਕਈ ਦਿਨਾਂ ਬਾਅਦ ਧੁੱਪ ਸੇਕ ਰਹੇ ਆ।
ਬੜਾ ਹੀ ਸਵਾਦ ਆ ਰਿਹਾ।
ਹਨਾ? ਉਹ ਸਰੀਰ ਢਿੱਲੇ ਢਿੱਲੇ ਜਿਹੇ ਹੋ ਰਹੇ ਨੇ ਹਨਾ ਯਾਰ। ਪਤਾ ਨਹੀਂ ਰਾਤ ਹਨੇਰੇ ਤੱਕ ਹਨਾ ਕੰਮ ਕਰੀ ਗਏ ਉਹ ਗੱਲ ਬਣਦੀ ਨਹੀਂ ਹੈਗੀ ਹੁਣ।
ਫਿਰ 11 ਵਜੇ 11:30 ਵਜੇ ਘਰ ਗਏ ਆਪਾਂ ਦੇਖ ਲੈ ਤੂੰ
ਫੇਰ ਤੇ ਹੁਣ ਆਪਾਂ ਇੱਥੇ ਬੈਠੇ ਆ ਉਹ ਜੂਨ ਹੀ ਇੱਧਰ ਤਾਰ ਤੂਰ ਦੇਖ ਰਹੇ ਨੇ ਫਿਰ ਆਪਾਂ ਤਾਰ ਤੂਰ ਪਾ ਕੇ ਇੱਥੇ ਆਪਾਂ ਲਗਾ ਰਹੇ ਇੰਟਰਕਮ ਇੰਟਰਕਮ ਲਗਾਉਣ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਕਿਸੇ ਹੋਰ ਪਾਸੇ।
ਹੋਰ?
ਤੇ ਚਲੋ ਫਿਰ ਮਿਲਦੇ ਆ ਹਨਾ ਇੰਟਰਕਮ ਲਾਉਂਦੇ ਬਣਾਉਂਦੇ ਆ ਜੀ ਇੱਕ ਅੱਧਾ ਸ਼ਾਟ ਬਣਿਆ। ਤੁਹਾਨੂੰ ਦਿਖਾਉਂਦੇ ਲਓ ਵੀ ਬਾਬੇ ਆਪਣਾ ਇੰਟਰਕਮ ਦਾ ਕੰਮ ਚੱਲ ਰਿਹਾ ਉਹ ਮੁੰਡਾ ਆਪਣਾ ਤਾਰਾਂ ਪਾ ਰਿਹਾ ਆ ਫੋਨ 'ਚ ਲੱਗਿਆ ਹੋਇਆ।
ਪਿੰਡ ਦੇ ਪੁੱਤਰ ਕਿਸੇ ਦੇ ਲੱਗਿਆ ਹੋਊਗਾ
ਫੋਨ 'ਚ ਨਹੀਂ ਲੱਗਿਆ ਹੋਇਆ ਫੋਨ ਆ ਰਿਹਾ ਸੀ
ਤੇ ਹੋਰ ਕਾਹਦੇ 'ਚ ਲੱਗਿਆ ਹੋਇਆ?
ਹੈਗਾ ਜੀ ਤੁਹਾਡੇ ਉਹਨਾਂ ਦੇ ਵੀ ਲੱਗਿਆ ਹੋਇਆ ਉਧਰ ਨੇ ਜੀ
ਫੋਨ ਆ ਰਹੇ ਸੀ
ਹਾਂ ਫੋਨ ਆ ਰਿਹਾ ਫੋਨ 'ਚ ਹੀ ਲੱਗਿਆ ਹੋਇਆ। ਫੋਨ ਆ ਰਿਹਾ ਚਾਹੇ ਨਹੀਂ ਆ ਰਿਹਾ।
ਹਾਂ ਜੀ ਉਹਨਾਂ ਦੇ ਲੱਗੇ
ਕਾਲ ਤੇ ਲੱਗਿਆ ਹੋਇਆ
ਦਿਖਾ ਦਿਖਾ ਫੋਨ ਦਿਖਾ ਫੋਨ ਦਿਖਾ ਆ ਗਿਆ ਹੁੰਦਾ ਫੋਨ।
ਉਹਨਾਂ ਦੇ ਲੱਗਿਆ ਹੋਇਆ ਜੀ
ਵਿੱਚ ਆ ਗਿਆ ਸ਼ਾਟ।
ਨਾ ਉਹ ਅੰਕਲ ਨਹੀਂ ਹੈਗੇ ਜੀ ਉਧਰਲੇ।
ਇਸ਼ੂ ਦਾ ਆ ਰਿਹਾ
ਹਾਂ ਵਿੱਚ ਸ਼ਾਟ ਆ ਗਿਆ ਪਹਿਲਾਂ ਵਾਲਾ ਵੀ ਇਦੋਂ।
ਉਹਨਾਂ ਦੇ ਕੈਮਰੇ ਲਾਏ ਨੇ
ਉਹ ਤਾਂ ਮੇਰੇ ਮੇਰੇ ਭਾਈ ਤੇ ਯਕੀਨ ਕਰ ਉਹ ਕਹਿੰਦੇ ਚੱਲ
ਹਾਂ ਯਾਰ ਉਹਨਾਂ ਦੇ।
ਐਕਸ਼ਨ ਮਾਰ ਦੇ ਤੇਰਾ ਪਹਿਲਾਂ ਐਕਸ਼ਨ ਮਾਰ ਤੇਰਾ ਮਾਰ
ਉਹ ਕਹਿੰਦੇ ਬੰਦ ਕਰ ਦੋ ਉਹ ਮਾਰਤਾ।
ਕਨੈਕਟ ਦੇ।
ਕੀ ਬੰਦ ਕਰ ਦੋ? ਬਾਬੇ ਉਹ ਆਪਣੀ ਇੰਟਰਕਮ ਦਾ ਕੰਮ ਫਾਈਨਲ ਹੋਣ ਵਾਲਾ ਹੀ ਹੈ ਨਾ ਉਜਵਲ ਹੋ ਗਿਆ। ਹੋ ਗਿਆ? ਬਸ ਆਹ ਤਾਰਾਂ ਹੀ ਅਸੀਂ ਹੁਣ ਸੈੱਟ ਕਰਕੇ ਪਾਵਾਂਗੇ। ਬਾਕੀ ਕੰਮ ਹੋ ਗਿਆ ਇੱਕ ਫੋਨ ਲਾਉਣ ਵਾਲਾ ਰਹਿ ਗਿਆ ਹਨਾ ਉਹਨੂੰ। ਬਾਕੀ ਤਾਂ ਨਿਬੜ ਗਿਆ ਕੰਮ ਮਨੀਸ਼ ਕਿੱਥੇ ਆਪਣਾ
ਆ ਵੀਰੇ ਇੱਕ ਹੀ ਰਹਿ ਗਿਆ ਵੀਰੇ ਆਪਣਾ ਮੇਰੀ ਭੁੱਖ ਲੱਗੀ ਸੀ।
ਹਾਂ।
ਸਮੋਸੇ ਲੈਣ ਗਿਆ।
ਸਮੋਸੇ ਲੈਣ ਗਿਆ ਚਲੋ ਅੱਜ ਸਮੋਸੇ ਖਾਵਾਂਗੇ ਤੇ ਫਿਰ ਚੱਲਦੇ ਹਾਂ ਸੰਗਰੂਰ।
ਕੁਲਚੇ ਮਿਲੇ ਨੀ।
ਖਾਸਾ ਟਾਈਮ ਹੋ ਗਿਆ ਇੱਥੇ। ਫਿਰ ਸੰਗਰੂਰ ਚੱਲ ਕੇ ਕਰਦੇ ਤੁਹਾਡੇ ਨਾਲ ਗੱਲਬਾਤ ਜੇ ਇੱਕ ਅੱਧਾ ਸ਼ਾਰਟ ਹੋਇਆ ਤੁਹਾਨੂੰ ਇਹਦਾ ਵੀ ਦਿਖਾਵਾਂਗੇ ਇੰਟਰਕਮ ਦਾ।
ਸਾਡਾ ਹੈਲਮਟ ਕਿਵੇਂ ਪਿਆ ਤੂੰ ਦਿਖਾ ਦੇ।
ਹਾਂ ਹੈਲਮਟ ਆਪਾਂ ਤਾਂ ਯੂਜ਼ ਨਹੀਂ ਕਰਦੇ ਇਹ ਤਾਂ ਇਹਨਾਂ ਦਾ ਹੀ ਆ ਆਪਣਾ ਨਹੀਂ ਹੈਗਾ। ਬਾਬੇ ਆਪਣੀ ਜਾਨ ਇਹ ਹੈ ਰਾਣੀ ਸੁੰਦਰਾ। ਆ ਪਈ ਆ ਹੁਣ ਇਹਦੇ ਨਾਲ ਸਾਰੇ ਕੰਮ ਕਰਨੇ ਕਰਨੇ ਨੇ। ਕਿਉਂ ਬਾਬੇ? ਦਿੰਦੀ ਨੇ ਯਾਰ ਇਹ ਪੂਰੇ ਇਹ। ਅੱਜ ਲਾਏ ਨੇ ਅਸੀਂ ਗਲੀਆਂ ਗੁਲੀਆਂ ਮਾਰ ਕੇ ਪੇਚ ਪੂਚ ਇੱਕ ਨੰਬਰ ਆ। ਪੂਰੀ ਘੈਂਟ ਚੀਜ਼ ਆ ਨਾ ਉੱਜ ਉੱਜੂ?
ਪੂਰੀ
ਪੂਰੀ ਜ਼ਬਰਦਸਤ ਆ ਨਾ?
ਤਾਜੇ ਤਾਜੇ ਲਾਏ ਨੇ ਨਾ।
ਕਿੰਨੇ?
ਹੁਣ ਤਾਂ ਆਪਾਂ ਨੂੰ ਜ਼ਬਰਦਸਤੀ ਲੱਗਦੀ ਆ।
ਕਿੰਨੇ ਲਾਤੇ?
ਬਈ 6000
ਪੂਰਾ ਪੂਰਾ 6000 ਰੁਪਏ ਲਾਤਾ।
ਨੱਕਾ ਨਾ ਇੱਧਰ ਨਾ ਉੱਧਰ।
ਨਾ ਇਧਰ ਨਾ ਉਧਰ। ਤੇ ਉਹ ਆਪਾਂ ਖਾਣ ਲੱਗੇ ਸਮੋਸੇ ਮਨੀਸ਼ ਲੈ ਕੇ ਆਇਆ। ਸਾਨੂੰ ਸਮੋਸੇ ਤਾਂ ਲਿਆਂਦੇ ਚਲੋ ਸਮੋਸੇ ਠੀਕ ਨੇ ਪਰ ਹਿਸਾਬ ਨਹੀਂ ਪਤਾ ਲੱਗਿਆ ਵੀ 25 ਦੇ ਦੋ। 25 ਰੁਪਏ ਦੇ ਦੋ ਸਮੋਸਿਆਂ ਦਾ ਕੀ ਹਿਸਾਬ ਹੋਇਆ? 12.5 ਰੁਪਏ ਦਾ ਸਮੋਸਾ ਦੇ ਰਿਹਾ ਉਹ। ਜੇ ਬੰਦਾ ਉਹਦੇ ਕੋਲ 12.5 ਰੁਪਏ ਕਿਵੇਂ ਲੈ ਕੇ ਜਾਊ? ਜੇ 13 ਰੁਪਏ ਲੈ ਗਿਆ 50 ਪੈਸੇ ਮੋੜੂਗਾ? ਇਹਦਾ ਫਿਰ ਕੋਈ ਯਾਰ ਉਹ ਨਹੀਂ ਹੋਇਆ ਜਾਂ ਤੂੰ 26 ਰੁਪਏ ਲੈ ਲੈਂਦਾ। ਹੈ? 13 13 26 ਜਾਂ ਸਭ ਠੱਗੀਆਂ ਕਰਨ ਨੂੰ ਬੈਠੇ ਨੇ ਬਾਬੇ।
ਪੁਆਇੰਟ ਪੁਆਇੰਟ ਆ ਪੁਆਇੰਟ
ਕਿਉਂ? ਰਿਹਾ ਨਹੀਂ। ਬਸ ਇਸੀ ਇਮਾਨਦਾਰੀ ਨਾਲ ਜਿਉਂਦੇ ਆ ਤਾਂ ਹੀ ਇੱਥੇ ਜੇ ਆ।
ਤਾਂ ਹੀ ਤੇਰਾ ਪੁਰਾਣਾ।
ਹੈਂ? ਚਲੋ ਕੋਈ ਨਾ ਮਨ ਹੌਲਾ ਨਾ ਕਰੋ। ਅੱਬੇ ਉੱਥੋਂ ਕੰਮ ਨਿਬੇੜ ਕੇ ਹੁਣ ਆਪਾਂ ਜਾ ਰਹੇ ਆਂ। ਆ ਖੜੇ ਆ ਆਪਣੇ ਸਾਧਨ ਠੀਕ ਆ? ਹੁਣ ਸੰਗਰੂਰ ਜਾ ਕੇ ਮਿਲਦੇ ਆ ਓਕੇ ਬਾਏ। ਉਹ ਵੀ ਬਾਬੇ ਹੁਣ ਆ ਦੇਖ ਲਓ ਆ ਜਾਣਗੇ ਅੱਜ ਕੈਮਰੇ ਲਾਉਣ। ਇਹ ਕਹਿੰਦੇ ਸੀ ਆਪ ਲਾਵਾਂਗੇ ਕਹਿੰਦੇ ਤੁਸੀਂ ਮੇਰੀ ਫਿਟਿੰਗ ਚੈੱਕ ਕਰਿਓ ਹਨਾ ਉਸਤਾਦ ਜੀ?
ਮੀਆਂ ਸਾਹਿਬ ਮੀਆਂ ਸਾਹਿਬ ਨੇ ਮੀਆਂ ਸਾਹਿਬ।
ਇਹ ਬਾਬਾ ਜੀ ਦੇ- ਕਿਹੜੀ ਨੇ?
हंसता है। तू तो गया बेटे।
ਜਨਾ ਆਪਣੇ ਨਾਲ ਵੀ ਭਾਨੇ ਸਿੱਧੂ ਦੀ ਪਿੱਠ ਲੱਗਦੀ ਆ। ਕਿਉਂ ਉਸਤਾਦ? ਇਹ ਭਾਨੇ ਸਿੱਧੂ ਨਾਲ ਆ ਬਾਬੇ ਉਹਦੇ ਨਾਲ ਲੱਗਦੇ ਆ ਕੋਈ ਚੱਕਰ ਨਹੀਂ ਹੈਗਾ। ਤੇ ਆ ਲਾਏ ਕੈਮਰੇ ਕਿਹੜੇ ਲਾ ਕੇ ਆਏ ਹੋ?
ਵੀਰੇ ਆਹ ਲੈ ਕੇ ਆਏ ਮੈਂ ਹਾਈਬ੍ਰਿਡ ਘੁੰਮਣ ਵਾਲਾ ਮਾਡਲ ਹੈ ਬਹੁਤ ਵਧੀਆ ਕੁਆਲਿਟੀ ਦੀ ਪੂਰੀ ਕੁਆਲਿਟੀ ਘੈਂਟ ਆ।
ਹਾਂ ਘੈਂਟ ਸੀ ਕੁਆਲਿਟੀ ਘੈਂਟ ਆ ਨਾ ਕੁਆਲਿਟੀ ਰਾਤ ਦੀ ਆ ਨਾ।
ਨਾਲੇ ਜਿਹੜਾ ਹਾਂ ਬਣਾਈ ਆ ਮੈਂ
ਫਿਰ ਆਪਾਂ ਵੀਡੀਓ ਬਣਾਉਣੀ ਭੁੱਲ ਗਏ ਪਰ ਬਣਾਈ ਆ ਨਾ ਤੈਂ। ਹਾਂ ਉਹ ਵੀ ਵਿੱਚ ਥੋੜਾ ਜਿਹਾ ਕਲਿੱਪ ਐਡ ਕਰਾਂਗੇ। ਪੂਰੀ ਸਿਰਾ ਮਤਲਬ ਘੈਂਟ ਲੱਗੀ ਕੁਆਲਿਟੀ ਹੂਟਰ ਕਿਵੇਂ ਮਾਰਦਾ ਸੀ?
ਬਹੁਤ ਸੋਹਣੀ ਕੁਆਲਿਟੀ ਵੀਰੇ।
ਹੂਟਰ ਬੜਾ ਸੋਹਣਾ ਹਨਾ ਬਾਬੇ ਦਾ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਮੂਹਰੇ ਚੋਰ ਆਉਂਦਾ
ਕਹਿੰਦੇ ਉਹ ਕਹਿੰਦੇ ਨੀ ਆਂਦੇ ਜਮਦੂਤ ਦਾ ਝੋਟਾ ਇਹ ਉਹ ਆਏ।
ਉਹ ਆ ਇਹ ਇਹ ਝੋਟਾ ਆ ਜਮਦੂਤ ਦਾ ਝੋਟਾ ਠੀਕ ਆ ਬ్రో ਚਲੋ ਹੁਣ ਫਿਰ ਚ- ਕਰਦੇ ਆ ਫਿਰ ਘਰਾਂ ਦੀ ਹਨਾ ਤਿਆਰੀ।
ਯਮਲਾ ਯਮਲਾ।
ਹਾਂ ਘਰਾਂ ਨੂੰ ਤਿਆਰੀ ਕਰਦੇ ਆ।
ਕਰਾਂ
ਇੱਕ
ਹਾਂ ਫਿਰ
ਤਿਆਰੀ ਕਰ।
ਆਪਾਂ ਨਵੀਂ ਚੀਜ਼ ਲਿਆਂਦੀ ਆ ਬਾਈ।
ਹਾਂ ਫਿਰ ਆਪਾਂ ਮਿਲਾਂਗੇ ਹੁਣ ਕੱਲ ਨੂੰ ਹਨਾ।
ਹਾਂ।
ਕਰ ਦਈਏ ਬਾਏ।
ਬਾਏ।
ਚਲੋ।
ਬਾਏ।